ਕੇਵਲ ਤੇ ਕੇਵਲ ਸੈਂਟਰ ਸਰਕਾਰ ਦਾ ਜੋ ਅਟਾਰਨੀ ਹੁੰਦਾ ਹੈ, ਜੋ ਸੈਂਟਰ ਸਰਕਾਰ, ਉਹ ਸਤਿਆਪਾਲ ਜੈਨ ਆ, ਸਤਿਆਪਾਲ ਜੈਨ ਆ, ਸਤਿਆਪਾਲ ਉਹਦਾ ਨਾਮ। ਠੀਕ ਆ ਜੀ, ਸਤਪਾਲ ਹੋਏਗਾ, ਮੈਂ ਸਤਿਆਪਾਲ ਸੁਣਿਆ, ਸਤਪਾਲ ਜੈਨ ਆ ਜੀ। ਉਹ ਐਮਪੀ ਦੀ ਇਲੈਕਸ਼ਨ ਵੀ ਲੜਿਆ। ਉਹਨੇ ਉਹਨਾਂ ਨੇ ਸਲਾਹ ਪੁੱਛੀ ਵੀ ਕੀ ਕਰੀਏ। ਉਹਦਾ ਫਰਜ਼ ਇਹ ਬਣਦਾ ਸੀ, ਕਹਿੰਦਾ ਵੀ ਆਪਾਂ ਅਸੀਂ ਅਸੀਂ ਸਲਾਹ ਮਸ਼ਵਰਾ ਕਰਨਾ। ਉਹਨੇ ਤੁਰੰਤ ਜਵਾਬ ਦਿੱਤਾ ਵੀ ਜਿੰਨੀ ਫੋਰਸ ਚਾਹੀਦੀ ਤੁਹਾਨੂੰ, ਪੰਜਾਬ ਸਰਕਾਰ ਨੂੰ ਤੇ ਯੂਟੀ ਨੂੰ, ਚੰਡੀਗੜ੍ਹ ਨੂੰ, ਅਸੀਂ ਉਹ ਮੁਹੱਈਆ ਕਰਨ ਨੂੰ ਤਿਆਰ ਆ, ਤੁਸੀਂ ਉਹ ਫੋਰਸ ਲੈ ਕੇ ਇਹਨਾਂ ਨੂੰ ਉਠਾਓ। ਇਹ ਉਹਦੇ ਬਿਆਨ ਨੇ ਸਤਪਾਲ ਜੈਨ ਦੇ, ਜਿਹੜਾ ਅਟਾਰਨੀ ਜਨਰਲ ਇੰਡੀਆ ਦੀ ਸਰਕਾਰ ਵੱਲੋਂ ਭੁਗਤਿਆ ਸੀ। ਬੀਜੇਪੀ ਸਰਕਾਰ ਦਾ, ਉਹ ਸਰਕਾਰ ਦੇ ਜੇ ਸੈਂਟਰ ਸਰਕਾਰ ਦਾ ਬੰਦਾ ਤਾਂ ਬੀਜੇਪੀ ਦਾ ਹੀ ਆ, ਬੀਜੇਪੀ ਦੇ ਉਹ ਮੇਰਾ ਖਿਆਲ ਐਮਪੀ ਵੀ ਵਗੈਰਾ ਰਿਹਾ। ਸੋ ਇਹ ਅ, ਜਿਹੜੇ ਉਧਰ ਦੇ ਹਾਲਾਤ ਨੇ ਕੋਰਟ ਦੇ, ਬਾਕੀ ਦੇਖਾਂਗੇ ਕੀ ਬਣਦਾ, ਕੋਈ ਗੱਲ ਨਹੀਂ। ਇਹ ਸਾਡਾ ਗੁਰੂ ਅਗਵਾਈ ਕਰ ਰਿਹਾ, ਗੁਰੂ ਬਖਸ਼ਿਸ਼ ਕਰੇਗਾ। ਠੀਕ ਹੈ ਜੀ, ਭੁੱਲ ਚੁੱਕ ਦੀ ਖਿਮਾ। ਸਾਰੇ ਕੱਲੀ ਕੱਲੀ ਵੀਡੀਓ ਕੱਢੋ, ਇੱਕ ਇੱਕ ਦੋ ਦੋ ਮਿੰਟ ਦੀ, ਸੰਗਤ ਨੂੰ ਅਪੀਲ ਕਰੋ। ਨਾਲ ਹੀ ਇੱਕੋ ਅਪੀਲ ਕਰਨੀ ਵੀ ਆਪਾਂ ਕੋਈ ਵਾਇਲੈਂਸ ਨਹੀਂ ਕਰਨੀ, ਆਪਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਦੇਣਾ। ਕੱਲ ਤੋਂ ਹੀ ਸੰਗਤਾਂ ਨੂੰ ਬੇਨਤੀ ਕਰੋ, ਕੱਲ ਨੂੰ ਵਿਸਾਖੀ ਹੈ ਤੇ ਵਿਸਾਖੀ ਮੈਂ ਬੇਨਤੀ ਵੀ ਕਰ ਚੁੱਕਾ ਇੱਥੇ ਦੋ ਕੁ ਮਿੰਟ ਦੀ, ਵਿਸਾਖੀ ਤੇ ਵੀ ਜਿੱਥੇ ਜਾਣਾ ਉੱਥੇ ਵੱਧ ਤੋਂ ਵੱਧ ਬੇਨਤੀ ਕਰੋ। ਠੀਕ ਹੈ ਜੀ, ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਅਠਾਰਾਂ ਨੂੰ ਸਾਰੇ ਇੱਥੇ ਹੀ ਰਹਿਣਗੇ, ਮਿਲਦਾ ਕੋਈ ਨਹੀਂ ਹੁੰਦਾ ਨਾ ਇੱਥੇ, ਹਾਊਸ ਅਰੈਸਟ ਪਹਿਲੇ ਹੀ ਹੋ ਜਾਂਦੇ ਬੰਦੇ।
ਬਹੁਤ ਵਧੀਆ, ਬਹੁਤ ਵਧੀਆ। ਇਹਨਾਂ ਨੇ ਇਹਨਾਂ ਨੂੰ ਕੱਲ ਪਰਸੋਂ ਤੋਂ ਹੀ ਸਾਰਿਆਂ ਨੇ ਤਹੱਈਆ ਕੀਤਾ ਜਿੱਥੇ ਜਿੱਥੇ ਨੂੰ ਮੈਸੇਜ ਆਏ ਵੀ ਇੱਥੇ ਰਹਿਣ। ਬਠਿੰਡਾ ਜੀ ਹੋਣੀ ਬੈਠੇ ਨੇ। ਦੂਸਰਾ ਇਹਨਾਂ ਨੇ ਸੋਲਾਂ ਤਰੀਕ ਨੂੰ ਕਿਹਾ ਵੀ ਮੈਂ ਸੋਲਾਂ ਤੋਂ ਲੈ ਕੇ ਇੱਥੇ ਅਠਾਰਾਂ ਤੱਕ ਪੱਕਾ ਰਹਾਂਗਾ। ਬਲਵਿੰਦਰ ਸਿੰਘ ਹੋਣਾਂ ਨੇ ਕਿਹਾ ਪੰਦਰਾਂ ਤਰੀਕ ਨੂੰ ਮੈਂ ਆ ਰਿਹਾ। ਇੱਦਾਂ ਇੱਦਾਂ ਜਿੱਦਾਂ ਜਿੱਦਾਂ ਸਿੰਘ ਆ ਉਹ ਕੋਸ਼ਿਸ਼ ਕਰਨਗੇ, ਜਿੱਦਾਂ ਜਿੱਦਾਂ ਦਾ ਸਮਾਂ ਹੋਊਗਾ, ਕਿਸੇ ਨੂੰ ਕੋਈ ਐਮਰਜੈਂਸੀ ਹੋ ਜਾਊਗਾ, ਇੱਥੇ ਰਹਿਣਗੇ। ਮੈਂ ਵੀਰ ਜੀ ਬਠਿੰਡਾ ਜੀ ਨੂੰ, ਜੋ ਸ਼ੇਰੇ ਪੰਜਾਬ ਅਕਾਲੀ ਦਲ ਜਥੇਬੰਦੀ ਦੇ ਮੁਖੀ ਨੇ, ਇਹ ਤਾਲਮੇਲ ਕਮੇਟੀ ਦੇ ਇਹ ਸੁਝਾਅ ਵੀ ਬਹੁਤ ਵਧੀਆ ਦਿੰਦੇ ਨੇ, ਉਹਦੇ ਮ- ਬੁਲਾਰੇ ਵੀ ਨੇ, ਮੈਂਬਰ ਵੀ ਨੇ, ਉਹ ਆਣ ਕੇ ਇੱਕ ਦੋ ਮਿੰਟ ਤੁਹਾਨੂੰ ਬੇਨਤੀ ਕਰਨਗੇ। ਬਾਕੀ ਸਾਰੇ ਸਹਿਮਤ ਆ ਕਿ ਕੋਸ਼ਿਸ਼ ਕਰਨੀ ਆਪਾਂ ਇੱਥੇ ਹੀ ਰਹਿਣਾ ਤੇ ਬਾਕੀਆਂ ਨੂੰ ਵੀ ਬੇਨਤੀ ਕਰਨੀ ਵੱਧ ਤੋਂ ਵੱਧ ਇੱਥੇ ਸੰਗਤ ਲਿਆਉਣੀ ਤੇ ਰੋਜ਼ ਦੀਵਾਨ ਸਜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।